ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਸਾਡਾ ਕੱਲ੍ਹ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਅੱਜ ਵਾਲੇ ਬਲੌਗ ਨੂੰ ਵੀ ਉਵੇਂ ਹੀ ਪਿਆਰ ਦਿਓ। ਤੇ ਬਾਕੀ ਮਿਲਦੇ ਹਾਂ ਜੀ ਦਿਨੇ, ਦੇਖਦੇ ਹਾਂ ਕੀ ਕਰਨਾ ਅੱਜ। ਲਓ ਜੀ, ਅੱਜ ਸੰਡੇ ਤੀ, ਆਪਾਂ ਨਹਾਤੇ ਤੇ ਕੇਸੀ ਸਵੇਰੇ, ਤੇ ਹੁਣ ਆਪਣੇ ਵਾਲ ਸੁੱਕ ਗਏ ਤੇ ਤੇਲ ਲਾ ਲਿਆ ਆਪਾਂ ਨੇ, ਪਰਨਾ ਬੰਨ੍ਹ ਲਿਆ, ਹੁਣ ਰੈਡੀ ਆਂਗੇ। ਤੇ ਰਾਤ ਮੀਂਹ ਪਿਆ ਜੀ ਕਾਫੀ, ਹਨੇਰੀ ਵੀ ਚੱਲੀ ਹੈ ਤੇ ਮੌਸਮ ਅੱਜ ਬਹੁਤ ਸੋਹਣਾ ਹੋਇਆ ਪਿਆ। ਦੇਖੋ ਜੀ, ਸਾਫ ਸਾਫ ਅਸਮਾਨ ਹੋਇਆ ਪਿਆ ਸਾਰਾ, ਧੂੜ ਮਿੱਟੀ ਸਾਰੀ ਲਹਿ ਗਈ ਮੀਂਹ ਦੇ ਨਾਲ ਤੇ ਸਾਫ ਸਾਫ ਮੌਸਮ ਹੈ ਤੇ ਸੋਹਣਾ ਲੱਗਦਾ ਵਧੀਆ। ਲਓ ਜੀ, ਮੀਂਹ ਤੋਂ ਬਾਅਦ ਸਾਰਾ ਰੇਤਾ ਨੇਰੀ ਦਾ ਅੱਜ ਧੋ ਕੇ ਫਰਸ਼ ਕੱਢਿਆ ਤੇ ਕੱਪੜੇ ਧੋਤੇ ਸਵੇਰੇ ਸਵੇਰੇ। ਲਾਈਟ ਆ ਗਈ ਤੀ, ਰਾਤ ਦੀ ਤੇ ਗਈ ਹੋਈ ਤੀ। ਤੇ ਬੂਟੇ ਦੇਖੋ ਜੀ ਕਿੰਨੇ ਸੋਹਣੇ ਲੱਗਦੇ ਨੇ, ਸਮਾਨ ਸਾਰਾ ਸਾਫ਼ ਹੋ ਗਿਆ, ਬਹੁਤ ਸੋਹਣਾ ਲੱਗ ਰਿਹਾ ਸਾਰਾ। ਤੇ ਸਾਰਾ ਕੁਛ ਧੋਤਾ ਗਿਆ ਤੇ ਲੋ ਦੇਖੋ ਜੀ, ਅਸਮਾਨ ਬਿਲਕੁਲ ਸਾਫ਼ ਨਿਕਲਿਆ ਹੋਇਆ ਤੇ ਵਧੀਆ ਵਧੀਆ ਲੱਗ ਰਿਹਾ ਅੱਜ ਮੀਂਹ ਤੋਂ ਬਾਅਦ। ਲਓ ਜੀ, ਅਸੀਂ ਹੁਣ ਚੱਲੇ ਸ਼ੇਰਪੁਰ ਨੂੰ, ਜਿਹੜਾ ਤੁਹਾਨੂੰ ਕਿਹਾ ਸੀ surprize, ਹੁਣ ਦੱਸਾਂਗੇ ਉੱਥੇ ਜਾ ਕੇ। ਉੱਥੇ ਜਾ ਕੇ ਪਤਾ ਲੱਗੂ ਵੀ ਕੀ surprize ਹੈ, ਫਿਰ ਦਿਖਾਵਾਂਗੇ ਤੁਹਾਨੂੰ। ਲਓ ਜੀ, ਸ਼ੇਰਪੁਰ ਅਸੀਂ ਪਹੁੰਚ ਗਏ ਤੇ ਹੁਣ ਬਸ ਕੁਛ ਟਾਈਮ ਦੇ ਵਿੱਚ ਹੀ ਤੁਹਾਨੂੰ ਦੇਵਾਂਗੇ surprize, ਕਿਉਂਕਿ ਅੰਦਰ ਜਿਹੜੀ ਚੀਜ਼ ਆਪਾਂ ਲੈਣੀ ਉਹਦੀ ਗੱਲਬਾਤ ਚੱਲ ਰਹੀ ਹੈਗੀ ਤੇ ਬਸ ਪੰਜ ਚਾਰ ਮਿੰਟਾਂ ਦੇ ਵਿੱਚ ਹੀ ਗੱਲ ਨਿਬੜ ਜਾਣੀ ਹੈ ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਕੀ surprize ਹੈ ਤੁਹਾਡੇ ਲਈ। ਤੇ surprize ਆਪਾਂ ਤੁਹਾਨੂੰ ਸਾਹਮਣੇ ਕਰਕੇ ਵੀਡੀਓ ਦਿਖਾਵਾਂਗੇ ਫਿਰ ਵੀ ਕੀ surprize ਹੈ। ਵੈਸੇ ਤਾਂ ਕੁਛ ਤਾਂ ਸਮਝ ਗਏ, ਤੇ ਕੱਲ੍ਹ ਇੱਕ ਭੈਣ ਨੇ ਗੈਸ ਕਰਿਆ ਵੀ ਹੈ, ਮਨਜੀਤ ਕੌਰ ਨੇ, ਬਲਜੀਤ ਕੌਰ ਨੇ, ਤੇ ਉਹਨਾਂ ਦਾ ਥੋੜ੍ਹਾ ਜਿਹਾ ਗੈਸ ਥੋੜ੍ਹਾ ਜਿਹਾ ਵੱਡਾ ਹੋ ਗਿਆ। ਤੇ ਤਾਂ ਦਿਖਾਉਣੇ ਆ ਬਸ ਤੁਹਾਨੂੰ ਵੀ ਕੀ surprize ਹੈ ਕੁਝ ਪਲਾਂ ਦੇ ਵਿੱਚ ਹੀ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ surprize ਆਪਣਾ ਕੀ ਹੈ। surprize ਹੈਗਾ ਜੀ, ਦੇਖ ਸਕਦੇ ਹੋ ਤੁਸੀਂ, ਆਹ ਤੇ ਗਿਆ ਜੀ।
ਆਪਣੇ ਵੱਡੇ ਭਰਾ ਨੇ ਜਗਦੇਵ ਨੇ ਲੈਤੀ ਜੀ ਇਲੈਕਟ੍ਰੋਨਿਕ ਸਕੂਟਰੀ, ਸਕੂਟਰ ਆਹ ਖੜਾ ਹੈਗਾ ਸਾਹਮਣੇ। ਇਹ ਫਾਈਨਲ ਕੀਤਾ ਆਪਾਂ ਨੇ ਤੇ ਗੱਲਬਾਤ ਹੋ ਗਈ ਸਾਰੀ। ਇਹ ਤੀ surprize. ਤੇ ਇੱਕ ਭੈਣ ਨੇ ਗੈਸ ਕਰਿਆ ਸੀ, ਕਹਿੰਦੀ ਵੀ ਸ਼ਾਇਦ ਤੁਸੀਂ ਗੱਡੀ ਲੈ ਰਹੇ ਹੋ, ਪਰ ਨਹੀਂ, ਭੈਣ ਦਾ surprize ਗੈਸ ਥੋੜਾ ਵੱਡਾ ਹੋ ਗਿਆ। ਆਪਾਂ ਨੇ ਲੈਤਾ ਇਲੈਕਟ੍ਰੋਨਿਕ ਸਕੂਟਰ। ਦੇਖ ਕੇ ਦੱਸੋ ਜੀ ਕਿੱਦਾਂ ਦਾ ਹੈਗਾ। ਲਓ ਜੀ, ਆਪਣੀ ਸਕੂਟਰੀ ਹੋ ਗਈ ਫਾਈਨਲ। ਲਓ ਜੀ, ਖਰੀਦ ਲਈ ਆਪਾਂ ਨੇ। ਹਮ।
ਲੈ ਪਤਾ ਹੀ ਲੱਗਦਾ। ਵਧਾਈਆਂ ਭਾਈ ਤੁਹਾਨੂੰ,
ਮਹਾਰਾਜ ਤੁਹਾਨੂੰ
ਵਧਾਈਆਂ ਭਾਈ ਤੈਨੂੰ।
ਤੁਹਾਨੂੰ ਵੀ ਮਹਾਰਾਜ ਵਧਾਵੇ ਫਟਾਫਟ।
ਤੁਸੀਂ ਵੀ ਲਿਆਓ ਮੋਈ ਜੀ।
ਲਿਆਵਾਂਗੇ,
ਚੱਲ ਦਵਾ ਕੇ ਲਿਆਵਾਂ।
ਅਸੀਂ ਵੀ ਲਿਆਵਾਂਗੇ। ਸਾਡੇ ਚ ਕੀ ਕਰੀਏ, ਸਾਡੇ ਚ ਵਜ਼ਨ ਹੀ ਬਾਹਲਾ ਹੋਊਗਾ ਦੋਹਾਂ ਚ।
ਲਓ ਜੀ, ਸਹੀ ਗੱਲ ਹੈ।
ਉਹਦੇ ਵਜਨ ਵਾਲੀ ਹੈ।
ਹਾਂ ਹਾਂ ਹਾਂ,
ਲਓ ਜੀ, ਭੋਗ ਕਰੋ ਮੂੰਹ ਮਿੱਠਾ।
ਲਿਆ
ਲਾ ਲੈ ਰੰਗ।
ਲਿਆ ਭਾਈ, ਹੁਣ ਇਹੀ ਚੱਲੂ।
ਇਹ ਚ ਰੰਗ ਹੀ ਕਾਲਾ ਸੀ।
ਲਓ ਜੀ, ਲਓ ਜੀ, ਦੇਖੋ ਨਵਾਂ ਸਕੂਟਰ
ਜਾਂ ਖੇਤ ਵਗ ਜਾ।
ਤੇ ਇਹ surprize ਤੁਹਾਡਾ। ਲਓ ਜੀ, ਹੁਣ ਆਪਾਂ ਆ ਗਏ ਤੇ ਦੁਕਾਨ ਦੇ ਵਿੱਚ ਤੇ ਆਪਾਂ ਹੁਣ ਕਰਾਂਗੇ ਜੀ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਕਮੈਂਟ ਪਿਆਰੇ ਪਿਆਰੇ, ਤੇ ਆਪਾਂ ਕਰਾਂਗੇ ਹੁਣ ਉਹਨਾਂ ਦੇ ਨਾਮ ਅਨਾਉਂਸ। ਤੇ ਆਪਾਂ ਨੂੰ ਆਏ ਨੇ ਜੀ ਚਾਰ ਪੰਜ ਕਮੈਂਟ ਭੈਣ ਬਲਜੀਤ ਕੌਰ ਦੇ, ਤੇ ਬਹੁਤ ਸੋਹਣੇ ਸੋਹਣੇ ਕਮੈਂਟ ਨੇ। ਡੀ ਪੀ ਤੁਸੀਂ ਉਹਨਾਂ ਦੀ ਦੇਖ ਲਈ। ਤੇ ਉਹਨਾਂ ਨੇ ਮੈਂ ਕਿਹਾ ਸੀ ਵੀ ਗੈਸ ਕਰੋ, ਹੋਰ ਕਿਸੇ ਨੇ ਨਹੀਂ ਕੀਤਾ, ਉਹਨਾਂ ਨੇ ਕੀਤਾ ਗੈਸ। ਉਹ ਕਹਿੰਦੇ ਵੀ ਤੁਸੀਂ ਗੱਡੀ ਲੈਣੀ ਹੈ। ਨਹੀਂ, ਗੱਡੀ ਨਹੀਂ ਜੀ, ਆਪਾਂ ਨੇ ਲਿਆਂਦੀ ਘਰ, ਆਪਾਂ ਲੈ ਕੇ ਆਵਾਂਗੇ ਇਲੈਕਟ੍ਰੋਨਿਕ ਸਕੂਟਰ ਤੇ ਉਹ ਲੈ ਕੇ ਆਵਾਂਗੇ। ਥੋੜ੍ਹਾ ਜਿਹਾ ਗੈਸ ਤੁਸੀਂ ਵੱਡਾ ਲਾਤਾ।
ਤੇ ਚਲੋ ਕੋਈ ਗੱਲ ਨਹੀਂ, ਧੰਨਵਾਦ ਤੁਸੀਂ ਗੈਸ ਲਾਇਆ ਤੇ ਸਹੀ ਮੇਰੇ ਕਹਿਣ ਤੇ ਸੋਚਿਆ ਤੁਸੀਂ। ਤੇ ਇੱਕ ਉਹਨਾਂ ਨੇ ਕਮੈਂਟ ਕਰਿਆ ਵੀ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਤੇ ਹੁਣ ਮੈਂ ਬਿਲਕੁਲ ਠੀਕ ਹਾਂ, ਕੋਈ ਚੱਕਰ ਨਹੀਂ ਆ, ਤੇ ਬਿਲਕੁਲ ਠੀਕ ਆਂਗੇ ਆਪਾਂ। ਧੰਨਵਾਦ ਭੈਣ, ਤੁਸੀਂ ਮੇਰਾ ਇੰਨਾ ਉਹ ਕਰਦੇ ਹੋ ਨਾ, ਮੈਨੂੰ ਹੌਸਲਾ ਦਿੰਦੇ ਹੋ ਤੇ ਬਹੁਤ ਵਧੀਆ ਲੱਗਦਾ। ਤੇ ਚਾਰ ਪੰਜ ਕਮੈਂਟ ਭੈਣ ਦੇ ਆਏ ਤੇ ਤੁਸੀਂ ਕਮੈਂਟ ਵੀ ਦੇਖ ਲਿਆ ਉਹਨਾਂ ਦਾ, ਤੇ ਵਧੀਆ ਲੱਗਿਆ ਮੈਨੂੰ। ਤੇ ਦੂਸਰਾ ਕਮੈਂਟ ਆਏਗਾ ਜੀ ਰੇਵਲ ਪਮਲ, ਉਹਨਾਂ ਨੇ ਕੱਲ੍ਹ ਵੀ ਆਪਾਂ ਨੂੰ ਕਮੈਂਟ ਕਰਿਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਤੁਸੀਂ ਫੋਰਨ ਕੰਟਰੀ 'ਚ ਹੋ ਕੇ ਵੀ ਪਤਾ ਤੁਹਾਨੂੰ ਹੈ ਨਾ, ਸਾਨੂੰ ਵੀ ਪਤਾ ਵੀ ਉੱਧਰ ਕਿੰਨੀ ਬਿਜੀ ਲਾਈਫ ਹੈ, ਤੁਸੀਂ ਫਿਰ ਵੀ ਆ ਸਾਡੇ ਲਈ ਟਾਈਮ ਕੱਢਦੇ ਹੋ, ਬਲੌਗ ਦੇਖਦੇ ਹੋ ਤੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਤੇ ਨਹੀਂ ਫੋਰਨ ਕੰਟਰੀ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ, ਪਰ ਤੁਸੀਂ ਸਾਡੇ ਲਈ ਟਾਈਮ ਕੱਢਦੇ ਹੋ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਤੇ ਤੀਸਰਾ ਕਮੈਂਟ ਆਏਗਾ ਜੀ ਕਲਸੀ ਨਕੋਦਰ ਵਾਲੇ, ਤੇ ਸਤਿ ਸ਼੍ਰੀ ਅਕਾਲ ਭਾਜੀ ਤੁਹਾਨੂੰ ਵੀ ਤੇ ਬਹੁਤ ਬਹੁਤ। ਤੇ ਤੁਸੀਂ ਐਡਵਾਂਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਿਹਾ, ਉਹ ਵੀ thank you ਉਹਦੇ ਲਈ ਵੀ। ਤੇ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ, ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਆਪਾਂ ਤੁਹਾਡੇ ਜਵਾਬ ਦਿੰਦੇ ਰਹਾਂਗੇ, ਰਿਪਲਾਈ ਕਰਦੇ ਰਹਾਂਗੇ। ਤੇ ਹੋਰ ਵੀ ਨਵਿਆਂ ਨੂੰ ਚਾਹੀਦਾ ਜ਼ਰੂਰ ਕਮੈਂਟ ਕਰੋ, ਆਪਾਂ ਹਰ ਰੋਜ਼ ਬੋਲਦੇ ਹਾਂ, ਪਰ ਹਾਲੇ ਤੱਕ ਕਿਸੇ ਵੀ ਨਵੇਂ ਮੈਂਬਰ ਨੇ ਕਮੈਂਟ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆ ਜਾਣਗੇ ਉਹ ਵੀ ਤੇ ਲੱਗ ਜਾਣਗੇ ਕਮੈਂਟ ਕਰਨ। ਜਦੋਂ ਕਮੈਂਟ ਕਰਦੇ ਤਾਂ ਵਧੀਆ ਲੱਗਦਾ, ਖੁਸ਼ੀ ਹੁੰਦੀ ਹੈ। ਤੇ ਇਹ ਲਿਆਂਦੇ ਜੀ ਆਪਾਂ ਨੇ ਇਲੈਕਟ੍ਰੋਨਿਕ ਸਕੂਟਰ ਲਿਆਂਦਾ ਹੈਗਾ, ਤੇ ਤੁਹਾਨੂੰ ਦਿਖਾ ਵੀ ਦਿੱਤਾ ਪਹਿਲਾਂ ਆਪਾਂ ਨੇ, ਇਹ surprize ਦੀ ਆ। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਮੈਂਟ ਕਰੇ ਤੇ ਜਿਨ੍ਹਾਂ ਨੇ ਨਹੀਂ ਕਰੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਜੀ ਸ਼ਾਮ ਹੋ ਗਈ ਹੈ ਬਿਲਕੁਲ, ਤੇ ਹੁਣ ਆਪਾਂ ਲੱਗਿਆਂਗੇ ਬਲੌਗ the and ਕਰਨ, ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਸਾਡੇ ਬਲੌਗ ਨੂੰ ਜ਼ਰੂਰ ਪੂਰਾ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰ ਦਿਓ। ਤੇ ਦੂਸਰੀ ਗੱਲ, ਬਲੌਗ ਨੂੰ ਫੁੱਲ ਦੇਖ ਲਿਆ ਕਰੋ ਤੇ ਆਪਣਾ ਵਾਚ ਟਾਈਮ ਪੂਰਾ ਹੋ ਜੇ, ਤੇ ਬਾਕੀ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਣਾ ਬਲੌਗ ਵਧੀਆ ਹਨਾ ਚੱਲਣ ਲੱਗ ਜਾਣਾ। ਥੋੜ੍ਹੇ ਜਿਹੇ ਵਿਊ ਬਾਹਲੇ ਘੱਟ ਆਉਂਦੇ ਨੇ ਆਪਣਾ, ਤਾਂ ਕਰਕੇ ਵਾਚ ਟਾਈਮ ਨਹੀਂ ਪੂਰਾ ਹੋ ਰਿਹਾ। ਤੇ ਬਸ ਇੰਨੀ ਕੁ ਹੈਲਪ ਕਰੋ ਆਪਣੇ ਭਰਾ ਦੀ ਜ਼ਰੂਰ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਇੱਦਾਂ ਹੀ ਘੈਂਟ ਘੈਂਟ ਬਲੌਗ ਲੈ ਕੇ ਆਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।